ਸ਼ਾਹ ਜੀ, ਸ਼ਾਹ ਜੀ, ਪਲੀਜ਼ ਇਸ ਤਰ੍ਹਾਂ ਨਾ ਕਰੋ, ਮੈਂ ਮਰ ਜਾਊਂਗੀ, ਮੇਰੇ ਤੋਂ ਦਰਦ ਬਰਦਾਸ਼ਤ ਨਹੀਂ ਹੁੰਦਾ। ਉਹ ਨਾਜ਼ੁਕ ਜਿਹੀ ਕੁੜੀ ਸ਼ਾਹ ਜੀ ਦੇ ਮਰਦਾਨਾ ਸਰੀਰ ਦੀ ਤਾਕਤ ਨੂੰ ਸਹਿਣ ਕਰਨ ਵਿੱਚ ਬਹੁਤ ਹੀ ਔਖੀ ਹੋ ਰਹੀ ਸੀ ਤੇ ਤੜਫ-ਤੜਫ ਕੇ ਕਹਿ ਰਹੀ ਸੀ ਕਿ ਸ਼ਾਹ ਜੀ, ਪਲੀਜ਼ ਇਸ ਤਰ੍ਹਾਂ ਨਾ ਕਰੋ ਤੇ ਉਸ ਦੇ ਅੱਗੇ ਤਰਲੇ ਕੱਢ ਰਹੀ ਸੀ। ਪਰ ਸ਼ਾਹ ਜੀ ਕਹਿਣ ਲੱਗੇ ਕਿ ਬੱਚੇ ਨੂੰ ਜਨਮ ਦੇਣਾ ਇੰਨਾ ਸੌਖਾ ਨਹੀਂ ਹੁੰਦਾ, ਪਹਿਲਾਂ ਪਤੀ ਪਤੀ ਦੀ ਗਰਮੀ ਨੂੰ ਸਹਿਣ ਕਰਨਾ ਪੈਂਦਾ, ਫਿਰ ਹੀ ਇੱਕ ਔਰਤ ਬੱਚੇ ਨੂੰ ਜਨਮ ਦੇ ਸਕਦੀ ਆ। ਦਿਲਾਵਰ ਸ਼ਾਹ ਜਿਹੜਾ ਪੈਂਤੀ ਸਾਲ ਦਾ ਆਦਮੀ ਸੀ ਤੇ ਮਾਰੀਆ ਇੱਕ ਨਾਜ਼ੁਕ ਜਿਹੀ ਕੁਆਰੀ ਕੱਚ ਦੀ ਕਲੀ ਵਰਗੀ ਕੁੜੀ ਸੀ। ਦਿਲਾਵਰ ਸ਼ਾਹ ਜਿਹੜਾ ਵਿਆਹਿਆ ਵਰਿਆ ਹੋਣ ਦੇ ਬਾਵਜੂਦ ਵੀ ਹਜੇ ਤੱਕ ਉਹ ਪਿਆਸਾ ਹੀ ਫਿਰਦਾ ਸੀ। ਜਦੋਂ ਉਸਨੇ ਇਸ ਤਰ੍ਹਾਂ ਦੀ ਨਾਜ਼ੁਕ ਜਿਹੀ ਕੱਚੀ ਕੱਚ ਦੀ ਕਲੀ ਵਰਗੀ ਖੂਬਸੂਰਤ ਕੁੜੀ ਨੂੰ ਦੇਖਿਆ ਤਾਂ ਉਸਦਾ ਪਾਗਲਪਨ ਹੱਦ ਤੋਂ ਵੱਧ ਭੜਕ ਉੱਠਿਆ। ਉਹ ਆਪਣੀਆਂ ਭਾਵਨਾਵਾਂ ਤੇ ਵੀ ਕਾਬੂ ਖੋ ਚੁੱਕਿਆ ਸੀ। ਤਾਂ ਦਿਲਾਵਰ ਸ਼ਾਹ ਕਹਿਣ ਲੱਗਿਆ ਕਿ ਮੈਂ ਤਾਂ ਹਜੇ ਕੁਝ ਕੀਤਾ ਹੀ ਨਹੀਂ, ਮੈਂ ਤਾਂ ਹਜੇ ਤੈਨੂੰ ਬੇਪਰਦਾ ਨਹੀਂ ਕੀਤਾ ਤੇ ਆਪਣਿਆਂ ਹੱਥਾਂ ਦੀਆਂ ਉਂਗਲੀਆਂ ਦੇ ਨਾਲ ਤੇਰੇ ਨਾਲ ਮੈਂ ਪਿਆਰ ਹੀ ਤੈਨੂੰ ਦੇ ਰਿਹਾ। ਜਦੋਂ ਮੈਂ ਆਪਣਾ ਆਪ ਤੇਰੇ ਅੰਦਰ ਪਾਊਂਗਾ ਤਾਂ ਫਿਰ ਤੇਰਾ ਕੀ ਹੋਊਗਾ? ਦਿਲਾਵਰ ਸ਼ਾਹ ਨੇ ਮਾਰੀਆ ਨੂੰ ਬਿਲਕੁਲ ਬੇਪਰਦਾ ਕਰ ਲਿਆ ਤੇ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਉਸ ਦੀ ਖੂਬਸੂਰਤ ਤੇ ਮਾਸੂਮ ਚਿਹਰੇ ਨੂੰ ਛੋਟੇ ਬੱਚਿਆਂ ਦੀ ਤਰ੍ਹਾਂ ਚੁੰਮ ਰਿਹਾ ਸੀ। ਮਾਰੀਆ ਜਿਹੜੀ ਹਜੇ ਤੱਕ ਮਾਸੂਮ ਸੀ ਤੇ ਉਸ ਨੂੰ ਇਹਨਾਂ ਗੱਲਾਂ ਦਾ ਬਿਲਕੁਲ ਵੀ ਪਤਾ ਨਹੀਂ ਸੀ। ਉਹ ਪਹਿਲੀ ਵਾਰ ਹੀ ਕਿਸੇ ਮਰਦ ਦੇ ਇੰਨਾ ਨੇੜੇ ਆਈ ਸੀ ਤੇ ਉਹ ਇਸੇ ਕਰਕੇ ਬਹੁਤ ਹੀ ਘਬਰਾਈ ਤੇ ਡਰੀ ਹੋਈ ਸੀ। ਦਿਲਾਵਰ ਸ਼ਾਹ ਆਪਣੀਆਂ ਸਖਤ ਉਂਗਲੀਆਂ ਉਸ ਦੇ ਨਾਜ਼ੁਕ ਸਰੀਰ ਤੇ ਚਲਾ ਰਿਹਾ ਸੀ ਤੇ ਆਪਣੀ ਮਰਦਾਨਾ ਤਾਕਤ ਮਾਰੀਆ ਦੇ ਨਾਜ਼ੁਕ ਸਰੀਰ ਤੇ ਅਜ਼ਮਾ ਰਿਹਾ ਸੀ। ਦਿਲਾਵਰ ਸ਼ਾਹ ਦੀ ਬੇਸ਼ਰਮੀ ਦਾ ਕਰਕੇ ਮਾਰੀਆ ਆਪਣੇ ਆਪ ਨੂੰ ਮਰਿਆ ਹੋਇਆ ਮਹਿਸੂਸ ਕਰ ਰਹੀ ਸੀ, ਪਰ ਦਿਲਾਵਰ ਸ਼ਾਹ ਆਪਣੀਆਂ ਉਂਗਲੀਆਂ ਦੇ ਨਾਲ ਹੀ ਉਸ ਦੇ ਜਿਸਮ ਦੀਆਂ ਗਹਿਰਾਈਆਂ ਨੂੰ ਨਾਪ ਰਿਹਾ ਸੀ। ਸ਼ਾਦੀਸ਼ੁਦਾ ਹੋਣ ਦੇ ਬਾਵਜੂਦ ਵੀ ਉਹ ਹਜੇ ਤੱਕ ਪਿਆਸਾ ਸੀ। ਉਹਨੂੰ ਕਦੇ ਕਿਸੇ ਔਰਤ ਦਾ ਸੁੱਖ ਨਹੀਂ ਸੀ ਮਿਲਿਆ, ਪਰ ਅੱਜ ਜਿਵੇਂ ਅਚਾਨਕ ਹੀ ਪਿਆਸੇ ਨੂੰ ਪਾਣੀ ਮਿਲ ਗਿਆ ਹੋਵੇ ਤੇ ਉਹ ਇੱਕ ਘੁੱਟ ਜਲਦੀ-ਜਲਦੀ ਪੀਣਾ ਚਾਹੁੰਦਾ ਸੀ। ਦਿਲਾਵਰ ਸ਼ਾਹ ਦੀਆਂ ਭਾਵਨਾਵਾਂ ਦਾ ਵੀ ਇਹੀ ਹਾਲ ਸੀ। ਉਹ ਇੱਕ ਰਾਤ ਵਿੱਚ ਮਾਰੀਆ ਨੂੰ ਹਰ ਤਰਫੋਂ ਅਪਣਾ ਲੈਣਾ ਚਾਹੁੰਦਾ ਸੀ, ਉਸ ਤੋਂ ਆਪਣੀ ਭੁੱਖ ਮਿਟਾਉਣਾ ਚਾਹੁੰਦਾ ਸੀ, ਪਰ ਡਰ ਦਾ ਕਰਕੇ ਮਾਰੀਆ ਦਾ ਚਿਹਰਾ ਬਿਲਕੁਲ ਸਫੇਦ ਪੈ ਗਿਆ ਸੀ। ਮਾਰੀਆ ਦਿਲਾਵਰ ਸ਼ਾਹ ਦੇ ਸਾਹਮਣੇ ਬਹੁਤ ਹੀ ਸ਼ਰਮ ਮਹਿਸੂਸ ਕਰ ਰਹੀ ਸੀ। ਉਸਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਸੀ। ਮਾਰੀਆ ਦੇ ਇਹ ਬੋਲ ਸੁਣ ਕੇ ਕਿ ਇਸ ਤਰ੍ਹਾਂ ਨਾ ਕਰੋ ਸ਼ਾਹ ਜੀ, ਇਹ ਸ਼ਬਦ ਜਦੋਂ ਦਿਲਾਵਰ ਸ਼ਾਹ ਦੇ ਕੰਨਾਂ ਵਿੱਚ ਪਏ ਤਾਂ ਉਸ ਦੇ ਜਜ਼ਬਾਤ ਹੋਰ ਵੀ ਤੇਜ਼ ਹੋ ਗਏ ਤੇ ਉਸ ਤੇ ਨਸ਼ਾ ਹੋਰ ਵੀ ਹਾਵੀ ਹੋ ਗਿਆ। ਬਸ ਹੁਣ ਇੱਕ ਚੀਜ਼ ਦੀ ਕਮੀ ਸੀ, ਉਹ ਸੀ ਕਿ ਦਿਲਾਵਰ ਸ਼ਾਹ ਆਪਣੇ ਆਪ ਨੂੰ ਮਾਰੀਆ ਦੇ ਵਿੱਚ ਮਾਰੀਆ ਦੇ ਜਿਸਮ ਵਿੱਚ ਆਪਣੇ ਆਪ ਨੂੰ ਸਮਾ ਦੇਣਾ ਚਾਹੁੰਦਾ ਸੀ। ਫਿਰ ਉਸਨੇ ਅਚਾਨਕ ਹੀ ਉੱਠ ਕੇ ਟਿਸ਼ੂ ਪੇਪਰ ਦੇ ਨਾਲ ਆਪਣੇ ਹੱਥ ਸਾਫ਼ ਕੀਤੇ ਤੇ ਉਸ ਨੂੰ ਵੀ ਅੰਦਾਜ਼ਾ ਹੋ ਗਿਆ ਸੀ ਕਿ ਮਾਰੀਆ ਬਹੁਤ ਹੀ ਛੋਟੀ ਆ ਤੇ ਉਸਦੇ ਸਰੀਰ ਦੇ ਸਾਰੇ ਅੰਗ ਹੀ ਬਹੁਤ ਹੀ ਨਾਜ਼ੁਕ ਜਿਹੇ ਸੀ। ਪਰ ਮਾਰੀਆ ਨੂੰ ਕਹਿਣ ਲੱਗਾ ਕਿ ਤੈਨੂੰ ਤਾਂ ਥੋੜ੍ਹਾ ਦਰਦ ਹੁਣ ਸਹਿਣ ਕਰਨਾ ਹੀ ਪਊਗਾ। ਉਧਰ ਦਿਲਾਵਰ ਸ਼ਾਹ ਵੀ ਮਾਰੀਆ ਦੇ ਹੁਸਨ ਨੂੰ ਆਪਣੇ ਤੋਂ ਵੱਖ ਨਹੀਂ ਸੀ ਕਰਨਾ ਚਾਹੁੰਦਾ। ਮਾਰੀਆ ਬਹੁਤ ਹੀ ਤੰਗ ਬੈੱਡ ਦੇ ਉੱਪਰ ਪਈ ਹੋਈ ਸੀ ਤੇ ਦਿਲਾਵਰ ਸ਼ਾਹ ਉਸ ਦੇ ਉੱਪਰ ਬਿਲਕੁਲ ਝੁਕਿਆ ਹੋਇਆ ਸੀ। ਫਿਰ ਉਸਨੇ ਉਸਦੇ ਸਾਰੇ ਸਰੀਰ ਦੇ ਅੰਗਾਂ ਨੂੰ ਆਪਣੇ ਹੱਥ ਨਾਲ ਖੋਲ੍ਹ ਲਿਆ, ਪਰ ਉਸਦੀ ਨਜ਼ਰ ਮਾਰੀਆ ਦੇ ਹੁਸਨ ਤੇ ਸੀ। ਉਹਦੇ ਬੁੱਲ੍ਹ ਗੁਲਾਬੀ ਹੋ ਗਏ ਸੀ ਤੇ ਇੱਕ ਨਾਜ਼ੁਕ ਗੁਲਾਬ ਦੀਆਂ ਪੱਤੀਆਂ ਵਾਂਗ ਬਿਲਕੁਲ ਬੰਦ ਸੀ। ਫਿਰ ਦਿਲਾਵਰ ਸ਼ਾਹ ਆਪਣੀਆਂ ਸਖਤ ਉਂਗਲੀਆਂ ਦੇ ਨਾਲ ਉਸਦੇ ਬੁੱਲ੍ਹਾਂ ਨੂੰ ਖੋਲ੍ਹਣ ਦੀ ਕੋਸ਼ਿਸ਼ ਵੀ ਕਰ ਰਿਹਾ ਸੀ। ਉਧਰ ਮਾਰੀਆ ਵੀ ਪੂਰੀ ਤਰ੍ਹਾਂ ਤੜਫ ਰਹੀ ਸੀ ਤੇ ਰੋ ਰਹੀ ਸੀ। ਉਸ ਦੀਆਂ ਸਿਸਕੀਆਂ ਸਾਰੇ ਕਮਰੇ ਵਿੱਚ ਗੂੰਜ ਰਹੀਆਂ ਸੀ। ਉਧਰ ਦਿਲਾਵਰ ਸ਼ਾਹ ਨੂੰ ਉਸ ਤੇ ਬਿਲਕੁਲ ਵੀ ਤਰਸ ਨਹੀਂ ਸੀ ਆ ਰਿਹਾ। ਉਹ ਤਾਂ ਉਸ ਦਾ ਜਲਦੀ ਰਸ ਪੀਣਾ ਚਾਹੁੰਦਾ ਸੀ। ਦਿਲਾਵਰ ਸ਼ਾਹ ਤੇ ਜਦੋਂ ਭੂਤ ਸਵਾਰ ਹੋਇਆ ਤਾਂ ਮਾਰੀਆ ਤੇ ਬਹੁਤ ਹੀ ਜ਼ਿਆਦਾ ਦਰਦ ਹੋਇਆ ਤੇ ਕਹਿਣ ਲੱਗਾ ਕਿ ਇਹ ਦਰਦ ਤਾਂ ਤੈਨੂੰ ਅੱਜ ਸਹਿਣ ਕਰਨਾ ਹੀ ਪਊਗਾ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆ ਰਹੇ ਸੀ, ਪਰ ਉਧਰ ਦਿਲਾਵਰ ਸ਼ਾਹ ਬਹੁਤ ਹੀ ਖੁਸ਼ ਹੋ ਰਿਹਾ ਸੀ। ਮਾਰੀਆ ਆਪਣੀ ਕਿਸਮਤ ਨੂੰ ਰੋ ਰਹੀ ਸੀ। ਉਹ ਆਪਣੇ ਇੱਕ ਹੱਥ ਦੇ ਨਾਲ ਉਸ ਦੀਆਂ ਧੜਕਣਾਂ ਨੂੰ ਮਸਲ ਰਿਹਾ ਸੀ ਤੇ ਉਸ ਦੀਆਂ ਤੇ ਉਸ ਦੀਆਂ ਦਰਦ ਭਰੀਆਂ ਸਿਸਕੀਆਂ ਦਿਲਾਵਰ ਸ਼ਾਹ ਦੇ ਕੰਨਾਂ ਵਿੱਚ ਰਸ ਵੀ ਘੋਲ ਰਹੀਆਂ ਸੀ। ਦਿਲਾਵਰ ਸ਼ਾਹ ਉਸ ਦੇ ਅੰਦਰੂਨੀ ਅੰਗਾਂ ਦੇ ਵਿੱਚ ਜ਼ਬਰਦਸਤੀ ਕਰਨ ਲੱਗਾ ਸੀ। ਜਦੋਂ ਦਿਲਾਵਰ ਸ਼ਾਹ ਨੇ ਹਲਕਾ ਜਿਹਾ ਧੱਕਾ ਮਾਰਿਆ ਤਾਂ ਮਾਰੀਆ ਦੀਆਂ ਚੀਕਾਂ ਕਮਰੇ ਵਿੱਚ ਗੂੰਜਣ ਲੱਗੀਆਂ ਤੇ ਦਿਲਾਵਰ ਸ਼ਾਹ ਨੇ ਉਸ ਦੀਆਂ ਚੀਕਾਂ ਨੂੰ ਆਪਣੇ ਬੁੱਲ੍ਹਾਂ ਦੇ ਨਾਲ ਹੀ ਦਬਾ ਲਿਆ। ਹੁਣ ਮਾਰੀਆ ਦੀ ਆਵਾਜ਼ ਬਿਲਕੁਲ ਬੰਦ ਹੋ ਚੁੱਕੀ ਸੀ, ਬਸ ਉਹਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਪਰ ਦਿਲਾਵਰ ਸ਼ਾਹ ਪੂਰੀ ਮਸਤੀ ਵਿੱਚ ਆਪਣੇ ਕੰਮ ਵਿੱਚ ਲੱਗਾ ਹੋਇਆ ਸੀ। ਜਿਵੇਂ-ਜਿਵੇਂ ਦਿਲਾਵਰ ਸ਼ਾਹ ਦਾ ਜੋਸ਼ ਵੱਧਦਾ ਗਿਆ, ਮਾਰੀਆ ਦੀਆਂ ਧੜਕਣਾਂ ਜ਼ੋਰ-ਜ਼ੋਰ ਨਾਲ ਉਸਦੇ ਸਰੀਰ ਵਿੱਚ ਨੱਚਣ ਲੱਗੀਆਂ। ਹੁਣ ਤਾਂ ਦਿਲਾਵਰ ਸ਼ਾਹ ਨੂੰ ਵੀ ਚੱਕਰ ਆਉਣ ਲੱਗ ਗਏ ਸੀ। ਜਦੋਂ ਦਿਲਾਵਰ ਸ਼ਾਹ ਨੇ ਆਪਣੀ ਆਖਰੀ ਹਿੰਮਤ ਮਾਰੀਆ ਤੇ ਛੱਡੀ ਤਾਂ ਉਸਨੇ ਠੰਡੀਆਂ ਸਾਹਾਂ ਲਈਆਂ ਤਾਂ ਇੱਕਦਮ ਮਾਰੀਆ ਦੇ ਉੱਪਰ ਡਿੱਗ ਪਿਆ। ਮਾਰੀਆ ਦੇ ਲਈ ਇਹ ਸਭ ਕੁਝ ਇੱਕ ਔਖਾ ਇਮਤਿਹਾਨ ਤੋਂ ਘੱਟ ਨਹੀਂ ਸੀ। ਦਿਲਾਵਰ ਸ਼ਾਹ ਦੇ ਜ਼ੋਰ ਨੂੰ ਉਹ ਸਹਿੰਦੇ-ਸਹਿੰਦੇ ਇੱਕਦਮ ਦਰਦ ਦੇ ਨਾਲ ਇਕੱਠੀ ਹੋ ਗਈ। ਅਚਾਨਕ ਜਦੋਂ ਮਾਰੀਆ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਉਸਨੇ ਦੇਖਿਆ ਕਿ ਉਸਦੇ ਬੈੱਡ ਦੀ ਚਾਦਰ ਖੂਨ ਨਾਲ ਲੱਥ-ਪੱਥ ਹੋ ਗਈ ਸੀ। ਤਾਂ ਉਹ ਇਹ ਦੇਖ ਕੇ ਉੱਚੀ-ਉੱਚੀ ਰੋਣ ਲੱਗੀ ਤਾਂ ਕਹਿਣ ਲੱਗੀ, ਦੇਖੋ ਸ਼ਾਹ ਜੀ, ਖੂਨ ਵੀ ਨਿਕਲ ਰਿਹਾ। ਤਾਂ ਦਿਲਾਵਰ ਸ਼ਾਹ ਉਸਨੂੰ ਪਾਗਲਾਂ ਦੀ ਤਰ੍ਹਾਂ ਚੁੰਮਣ ਲੱਗ ਗਿਆ। ਉਸਦੇ ਦਰਦ ਦੀ ਉਸਨੇ ਬਿਲਕੁਲ ਵੀ ਪਰਵਾਹ ਨਾ ਕੀਤੀ। ਉਹ ਕਹਿਣ ਲੱਗਿਆ ਕਿ ਮੇਰੀ ਜਾਨ, ਅੱਜ ਤਾਂ ਇਹ ਤੇਰੀ ਪਹਿਲੀ ਰਾਤ ਆ, ਇਸ ਲਈ ਇਹ ਸਭ ਦਰਦ ਤੈਨੂੰ ਅੱਜ ਸਹਿਣ ਕਰਨਾ ਹੀ ਪਿਆ।
ਪਰ ਇਹ ਸਭ ਕੁਝ ਤਾਂ ਲੜਕੀਆਂ ਦੇ ਨਾਲ ਆਮ ਹੀ ਹੁੰਦਾ, ਇਹਦੇ ਵਿੱਚ ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਹੁਣ ਜਦੋਂ ਵੀ ਆਪਾਂ ਆਪਸ ਵਿੱਚ ਇਕੱਠੇ ਹੋਵਾਂਗੇ ਤਾਂ ਇਸ ਤੋਂ ਬਾਅਦ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਵੇਗਾ। ਦਿਲਾਵਰ ਸ਼ਾਹ ਨੇ ਮਾਸੂਮ ਮਾਰੀਆ ਤੇ ਬਿਲਕੁਲ ਵੀ ਤਰਸ ਨਾ ਕੀਤਾ। ਉਸ ਨੂੰ ਆਪਣੀਆਂ ਬਾਹਾਂ ਵਿੱਚ ਫਿਰ ਘੁੱਟ ਲਿਆ ਤੇ ਉਸ ਨੂੰ ਉਲਟਿਆ ਆਪਣੀ ਹਮਦਰਦੀ ਦਿਖਾਉਣ ਲੱਗਾ। ਦਿਲਾਵਰ ਸ਼ਾਹ ਉਸ ਰਾਤ ਮਾਰੀਆ ਦੇ ਸਰੀਰ ਨੂੰ ਦੋ ਤਿੰਨ ਵਾਰ ਦਰਦ ਦੇ ਦੇ ਚੁੱਕਾ ਸੀ, ਪਰ ਜਦੋਂ ਸੁਬਾਹ ਉਸਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਮਾਰੀਆ ਉਸਦੀ ਛਾਤੀ ਦੇ ਉੱਪਰ ਕੂਕ ਸੁੱਤੀ ਪਈ ਸੀ। ਅੱਜ ਜ਼ਿੰਦਗੀ ਵਿੱਚ ਪਹਿਲੀ ਵਾਰ ਦਿਲਾਵਰ ਸ਼ਾਹ ਨੂੰ ਇੱਕ ਔਰਤ ਦਾ ਸੁੱਖ ਮਿਲਿਆ ਸੀ। ਉਹ ਸਿਰ ਤੋਂ ਲੈ ਕੇ ਪੈਰਾਂ ਤੱਕ ਪੂਰਾ ਖੁਸ਼ ਸੀ। ਉਸ ਨੂੰ ਇਹ ਵੀ ਪਤਾ ਸੀ ਕਿ ਸਾਰੀ ਰਾਤ ਜੋ ਉਸਨੇ ਮਾਰੀਆ ਦੇ ਨਾਲ ਕੀਤਾ, ਉਹ ਬਹੁਤ ਹੀ ਗਲਤ ਕੀਤਾ ਸੀ, ਪਰ ਉਹ ਹੁਣ ਆਪਣੇ ਆਪ ਨੂੰ ਬਹੁਤ ਹੀ ਥੱਕਿਆ ਹੋਇਆ ਮਹਿਸੂਸ ਕਰ ਰਿਹਾ ਸੀ। ਪਰ ਉਸਨੇ ਹੁਣ ਮਾਰੀਆ ਨੂੰ ਪਰੇਸ਼ਾਨ ਕਰਨਾ ਠੀਕ ਨਾ ਸਮਝਿਆ। ਉਹ ਬਹੁਤ ਹੀ ਆਪਣੇ ਆਪ ਨੂੰ ਅੱਜ ਫਰੈਸ਼ ਮਹਿਸੂਸ ਕਰ ਰਿਹਾ ਸੀ ਤੇ ਫਿਰ ਵਾਸ਼ਰੂਮ ਵਿੱਚ ਚਲਾ ਗਿਆ ਤੇ ਫਿਰ ਆਪਣੇ ਦਫ਼ਤਰ ਜਾਣ ਦੇ ਲਈ ਤਿਆਰ ਹੋ ਗਿਆ। ਦਫ਼ਤਰ ਜਾਣ ਤੋਂ ਪਹਿਲਾਂ ਉਸਨੇ ਆਪਣੀ ਪਹਿਲੀ ਪਤਨੀ ਨੂੰ ਹੁਕਮ ਦਿੱਤਾ ਕਿ ਤੂੰ ਮਾਰੀਆ ਦਾ ਅੱਜ ਪੂਰਾ ਖਿਆਲ ਰੱਖਣਾ। ਦਿਲਾਵਰ ਸ਼ਾਹ ਦਾ ਜਦੋਂ ਪਹਿਲੀ ਵਾਰ ਵਿਆਹ ਹੋਇਆ ਸੀ ਤਾਂ ਉਹ ਸਤਾਈ ਸਾਲਾਂ ਦਾ ਪੂਰਾ ਜਵਾਨ ਮਰਦ ਸੀ। ਉਹ ਬਿਜ਼ਨਸ ਦੀ ਦੁਨੀਆ ਦਾ ਬਹੁਤ ਹੀ ਮੰਨਿਆ ਪਰਮੰਨਿਆ ਬਾਦਸ਼ਾਹ ਸੀ। ਉਹਨੂੰ ਵਪਾਰ ਦੇ ਹਰ ਦਾਅ ਪੇਚ ਆਉਂਦੇ ਸੀ। ਇਹ ਸਭ ਕੁਝ ਉਸਦੇ ਚਾਚੇ ਨੇ ਹੀ ਉਸ ਨੂੰ ਸਿਖਾਇਆ ਸੀ। ਉਸ ਦੀ ਛੋਟੀ ਉਮਰ ਵਿੱਚ ਹੀ ਉਸਦੇ ਪਾਪਾ ਉਸ ਨੂੰ ਛੱਡ ਕੇ ਇਸ ਦੁਨੀਆ ਤੋਂ ਚਲੇ ਗਏ ਸੀ। ਇਸ ਲਈ ਉਸ ਦੇ ਸਾਰੇ ਬਿਜ਼ਨਸ ਦੀ ਜ਼ਿੰਮੇਵਾਰੀ ਉਸਦੇ ਚਾਚੇ ਨੇ ਹੀ ਸੰਭਾਲੀ ਸੀ। ਜੇ ਉਸਦਾ ਚਾਚਾ ਨਾ ਹੁੰਦਾ ਤਾਂ ਸੱਚ ਵਿੱਚ ਉਸਦਾ ਸਾਰਾ ਬਿਜ਼ਨਸ ਹੁਣ ਡੁੱਬ ਜਾਂਦਾ, ਪਰ ਉਸਦੇ ਚਾਚੇ ਨੇ ਇਹ ਸਾਬਤ ਕਰ ਦਿੱਤਾ ਸੀ ਕਿ ਉਸਦੇ ਪਾਪਾ ਦੇ ਜਾਣ ਤੋਂ ਬਾਅਦ ਚਾਚਾ ਨੇ ਉਸਦਾ ਪੂਰਾ ਸਾਥ ਦਿੱਤਾ ਸੀ ਤੇ ਇੱਕ ਵਫਾਦਾਰ ਇਨਸਾਨ ਬਣ ਕੇ ਉਸਦੇ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹਾ ਸੀ। ਉਸਦੇ ਪਾਪਾ ਦੀ ਮੌਤ ਤੋਂ ਬਾਅਦ ਕਈ ਲੋਕਾਂ ਨੇ ਉਸਦੇ ਬਿਜ਼ਨਸ ਨੂੰ ਨੁਕਸਾਨ ਪਹੁੰਚਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਸਦੇ ਚਾਚਾ ਬਹੁਤ ਹੀ ਜ਼ਿਆਦਾ ਹੁਸ਼ਿਆਰ ਸੀ। ਉਹਨਾਂ ਨੇ ਆਪਣੀ ਹਿੰਮਤ ਨਾਲ ਉਸਦੇ ਬਿਜ਼ਨਸ ਨੂੰ ਬਹੁਤ ਹੀ ਅੱਗੇ ਤੱਕ ਲੈ ਕੇ ਗਏ ਸੀ। ਉਸਦੇ ਚਾਚੇ ਨੇ ਆਪਣੇ ਭਤੀਜੇ ਨੂੰ ਆਪਣੇ ਪੁੱਤਾਂ ਵਾਂਗ ਪਾਲਿਆ ਸੀ, ਪਰ ਉਹ ਅਲੱਗ-ਅਲੱਗ ਘਰ ਵਿੱਚ ਰਹਿੰਦੇ ਸੀ, ਪਰ ਉਹਨਾਂ ਦੇ ਦਿਲ ਬਹੁਤ ਹੀ ਕਰੀਬ ਸੀ। ਦਿਲਾਵਰ ਸ਼ਾਹ ਆਪਣੀ ਮਾਂ ਦਾ ਇੱਕੋ ਇੱਕ ਪੁੱਤ ਸੀ। ਦੂਜੇ ਪਾਸੇ ਦਿਲਾਵਰ ਸ਼ਾਹ ਦੇ ਚਾਚੇ ਦੀ ਕੁੜੀ ਅਮੀਨਾ ਦਿਲਾਵਰ ਸ਼ਾਹ ਤੋਂ ਪੰਜ ਸਾਲ ਵੱਡੀ ਸੀ, ਪਰ ਉਸਦੇ ਹਜੇ ਤੱਕ ਕੋਈ ਬੱਚਾ ਨਹੀਂ ਸੀ ਹੋਇਆ। ਉਸਦੇ ਪਤੀ ਨੇ ਉਸ ਨੂੰ ਤਲਾਕ ਦੇ ਦਿੱਤਾ ਸੀ ਤੇ ਆਪਣੇ ਘਰੋਂ ਕੱਢ ਦਿੱਤਾ। ਅਮੀਨਾ ਬਹੁਤ ਹੀ ਜਿੱਦੀ ਤੇ ਘਮੰਡੀ ਤੇ ਬਦਜ਼ੁਬਾਨ ਦੀ ਕੁੜੀ ਸੀ। ਅਮੀਨਾ ਦਿਲਾਵਰ ਸ਼ਾਹ ਦਾ ਚਾਚਾ ਇਹੀ ਚਾਹੁੰਦਾ ਸੀ ਕਿ ਉਸਦੀ ਬੇਟੀ ਦਾ ਰਿਸ਼ਤਾ ਦਿਲਾਵਰ ਸ਼ਾਹ ਦੇ ਨਾਲ ਹੀ ਉਹ ਕਰ ਦੇਵੇ, ਕਿਉਂਕਿ ਉਹਨਾਂ ਦੇ ਖਾਨਦਾਨ ਵਿੱਚ ਇਹ ਸਭ ਕੁਝ ਚੱਲਦਾ ਸੀ। ਪਰ ਦਿਲਾਵਰ ਸ਼ਾਹ ਦੇ ਦਿਲ ਵਿੱਚ ਅਮੀਨਾ ਦੇ ਲਈ ਬਿਲਕੁਲ ਵੀ ਪਿਆਰ ਨਹੀਂ ਸੀ। ਪਰ ਦਿਲਾਵਰ ਸ਼ਾਹ ਮਜਬੂਰ ਸੀ, ਕਿਉਂਕਿ ਉਸਦੀ ਮਾਂ ਤੇ ਉਸਦੀ ਦੇਖਭਾਲ ਉਸਦੇ ਚਾਚੇ ਨੇ ਹੀ ਕੀਤੀ ਸੀ। ਇਸੇ ਕਰਕੇ ਉਹ ਇਸ ਰਿਸ਼ਤੇ ਨੂੰ ਇਨਕਾਰ ਨਾ ਕਰ ਸਕਿਆ। ਉਸਨੇ ਆਪਣੇ ਚਾਚਾ ਦੀ ਖੁਆਇਸ਼ ਦੇ ਅੱਗੇ ਆਪਣਾ ਸਿਰ ਝੁਕਾ ਲਿਆ। ਦਿਲਾਵਰ ਸ਼ਾਹ ਦਾ ਚਾਚਾ ਆਪਣੇ ਭਤੀਜੇ ਦੀ ਹਾਂ ਤੇ ਬਹੁਤ ਹੀ ਜ਼ਿਆਦਾ ਖੁਸ਼ ਸੀ, ਕਿਉਂਕਿ ਉਸ ਨੂੰ ਇੰਨੇ ਵਧੀਆ ਅਮੀਰ ਖਾਨਦਾਨ ਵਿੱਚ ਆਪਣੀ ਕੁੜੀ ਨੂੰ ਵਿਆਹੁਣ ਦਾ ਮੌਕਾ ਜੋ ਮਿਲਿਆ ਸੀ। ਦਿਲਾਵਰ ਸ਼ਾਹ ਦਾ ਚਾਚਾ ਉਸਦਾ ਸਕਾ ਚਾਚਾ ਨਹੀਂ ਸੀ। ਦਿਲਾਵਰ ਸ਼ਾਹ ਦੇ ਚਾਚੇ ਤੇ ਉਸਦੇ ਪਾਪੇ ਵਿੱਚ ਬਹੁਤ ਹੀ ਗੂੜ੍ਹਾ ਪਿਆਰ ਸੀ। ਉਹ ਉਸ ਦਾ ਸਕਾ ਭਰਾ ਬਣਿਆ ਹੋਇਆ ਸੀ। ਫਿਰ ਦਿਲਾਵਰ ਸ਼ਾਹ ਦੇ ਨਾਲ ਅਮੀਨਾ ਦਾ ਵਿਆਹ ਕਰ ਦਿੱਤਾ। ਜਦੋਂ ਦਿਲਾਵਰ ਸ਼ਾਹ ਦਾ ਵਿਆਹ ਹੋਇਆ ਸੀ, ਉਦੋਂ ਉਸ ਦੀ ਉਮਰ ਸਤਾਈ ਛੱਬੀ ਸਤਾਈ ਸਾਲਾਂ ਦੀ ਸੀ ਤੇ ਅਮੀਨਾ ਦੀ ਉਮਰ ਬੱਤੀ ਸਾਲ ਸੀ। ਅਮੀਨਾ ਨੇ ਪਰ ਨਾ ਹੀ ਆਪਣੇ ਪਾਪਾ ਨੂੰ ਇੱਜ਼ਤ ਦਿੱਤੀ ਸੀ ਤੇ ਨਾ ਹੀ ਉਸਨੇ ਦਿਲਾਵਰ ਸ਼ਾਹ ਨੂੰ ਕਦੇ ਪਤਨੀ ਦਾ ਸੁੱਖ ਦਿੱਤਾ ਸੀ। ਉਹ ਬੇਵਜ੍ਹਾ ਹੀ ਉਸ ਦੇ ਨਾਲ ਲੜਾਈ ਝਗੜਾ ਕਰਦੀ ਰਹਿੰਦੀ ਸੀ ਤੇ ਬਹੁਤ ਹੀ ਉਸ ਦੇ ਨਾਲ ਬਦਸਲੂਕੀ ਕਰਦੀ ਸੀ, ਜਿਸ ਕਰਕੇ ਦਿਲਾਵਰ ਸ਼ਾਹ ਨੂੰ ਪਹਿਲੇ ਦਿਨ ਤੋਂ ਹੀ ਅਮੀਨਾ ਦੇ ਨਾਲ ਨਫ਼ਰਤ ਹੋ ਗਈ ਸੀ। ਦਿਲਾਵਰ ਸ਼ਾਹ ਸਮਝਦਾ ਸੀ ਕਿ ਇੱਕ ਔਰਤ ਨੂੰ ਆਪਣੇ ਪਤੀ ਨੂੰ ਖੁਸ਼ ਕਰਨ ਦੇ ਲਈ ਬਹੁਤ ਹੀ ਕੁਝ ਸਹਿਣਾ ਵੀ ਪੈਂਦਾ। ਅਮੀਨਾ ਦੇ ਪਿਤਾ ਨੇ ਵੀ ਉਹਨੂੰ ਇਹੀ ਸਮਝਾਇਆ ਸੀ ਕਿ ਦਿਲਾਵਰ ਸ਼ਾਹ ਬਹੁਤ ਹੀ ਖੁਸ਼ ਮਿਜ਼ਾਜ ਤੇ ਸਮਝਦਾਰ ਬੰਦਾ, ਸਾਰੀ ਦੁਨੀਆ ਵਿੱਚ ਇਸ ਤਰ੍ਹਾਂ ਦਾ ਬੰਦਾ ਕਿਤੇ ਵੀ ਲੱਭਿਆ ਨਹੀਂ ਮਿਲਦਾ ਤੇ ਉੱਪਰੋਂ ਖਾਨਦਾਨ ਵੀ ਵਧੀਆ ਤੇ ਵਧੀਆ ਦੌਲਤ ਦਾ ਮਾਲਕ ਆ, ਤੂੰ ਉਸਦੀ ਹਰ ਗੱਲ ਨੂੰ ਮੰਨਿਆ ਕਰ। ਪਰ ਅਮੀਨਾ ਤੇ ਇਸ ਗੱਲ ਦਾ ਕੋਈ ਵੀ ਅਸਰ ਨਹੀਂ ਸੀ। ਦਿਲਾਵਰ ਸ਼ਾਹ ਦੀ ਦੌਲ ਦੌਲਤ ਦਾ ਕਰਕੇ ਅਮੀਨਾ ਦਾ ਪਿਤਾ ਵੀ ਬੇਹਿਸਾਬ ਦੌਲਤ ਦਾ ਮਾਲਕ ਬਣ ਗਿਆ ਸੀ, ਪਰ ਅਮੀਨਾ ਨੂੰ ਇਸ ਨਾਲ ਕੋਈ ਵੀ ਮਤਲਬ ਨਹੀਂ ਸੀ। ਉਹਨੂੰ ਤਾਂ ਆਪਣੇ ਪਿਓ ਦੀ ਦੌਲਤ ਦਾ ਹੀ ਘਮੰਡ ਸੀ ਤੇ ਨਾ ਹੀ ਉਹ ਕਿਸੇ ਦੀ ਪਰਵਾਹ ਕਰਦੀ ਸੀ। ਉਹ ਤਾਂ ਆਪਣੇ ਦੋਸਤਾਂ ਦੇ ਨਾਲ ਪਾਰਟੀਆਂ, ਸ਼ਾਪਿੰਗ ਤੇ ਦੇਰ ਰਾਤ ਤੱਕ ਘਰ ਤੋਂ ਬਾਹਰ ਹੀ ਰਹਿੰਦੀ ਸੀ। ਇਹੀ ਉਹਦਾ ਹਰ ਰੋਜ਼ ਦਾ ਕੰਮ ਸੀ। ਇਸੇ ਵਜ੍ਹਾ ਕਰਕੇ ਦਿਲਾਵਰ ਸ਼ਾਹ ਨੂੰ ਕਦੇ ਵੀ ਆਪਣੀ ਪਤਨੀ ਦਾ ਸੁੱਖ ਨਹੀਂ ਸੀ ਮਿਲਿਆ ਤੇ ਨਾ ਹੀ ਕਦੇ ਅਮੀਨਾ ਨੇ ਇਹ ਮਹਿਸੂਸ ਦਿਲਾਵਰ ਸ਼ਾਹ ਨੂੰ ਕਰਵਾਇਆ ਸੀ ਕਿ ਉਹ ਉਸ ਨੂੰ ਪਿਆਰ ਕਰਦੀ ਆ। ਦਿਲਾਵਰ ਸ਼ਾਹ ਦੀਆਂ ਸਾਰੀਆਂ ਇੱਛਾਵਾਂ ਅਧੂਰੀਆਂ ਹੀ ਸੀ ਤੇ ਉਸ ਨੂੰ ਅੰਦਰ ਹੀ ਅੰਦਰ ਖਾ ਰਹੀਆਂ ਸੀ। ਉਹ ਸ਼ਾਦੀਸ਼ੁਦਾ ਹੋਣ ਦੇ ਬਾਵਜੂਦ ਵੀ ਦਿਲਾਵਰ ਸ਼ਾਹ ਖੁਦ ਨੂੰ ਇਕੱਲਾ ਹੀ ਸਮਝਦਾ ਸੀ। ਵਿਆਹ ਦੇ ਪੰਜਾਂ ਸਾਲਾਂ ਬਾਅਦ ਵੀ ਉਹ ਇਕੱਲਾ ਹੀ ਤੇ ਬੇ-ਔਲਾਦ ਵੀ ਸੀ। ਦਿਲਾਵਰ ਸ਼ਾਹ ਨੇ ਕਈ ਵਾਰ ਆਪਣੇ ਚਾਚੇ ਨੂੰ ਵੀ ਅਮੀਨਾ ਦੇ ਬਾਰੇ ਵਿੱਚ ਸ਼ਿਕਾਇਤ ਕੀਤੀ ਸੀ। ਉਹ ਅਕਸਰ ਹੀ ਆਪਣੇ ਘਰ ਵਾਲੀ ਅਮੀਨਾ ਬਾਰੇ ਆਪਣੇ ਚਾਚੇ ਦੇ ਨਾਲ ਗੱਲ ਕਰਦਾ ਹੀ ਰਹਿੰਦਾ ਸੀ। ਪਰ ਅਹਿਮਦ ਸ਼ਾਹ ਨੇ ਆਪਣੀ ਬੇਟੀ ਨੂੰ ਬਹੁਤ ਹੀ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਹ ਕਿਸੇ ਦੀ ਵੀ ਗੱਲ ਮੰਨਣ ਨੂੰ ਤਿਆਰ ਨਹੀਂ ਸੀ। ਇਸੇ ਵਜ੍ਹਾ ਨਾਲ ਅਹਿਮਦ ਸ਼ਾਹ ਵੀ ਬਹੁਤ ਹੀ ਜ਼ਿਆਦਾ ਪਰੇਸ਼ਾਨ ਰਹਿੰਦਾ ਸੀ। ਉਹਨੂੰ ਇਹ ਸੀ ਕਿ ਉਸ ਦੀ ਬੇਟੀ ਅਮੀਨਾ ਦਾ ਕਰਕੇ ਉਹਨਾਂ ਦਾ ਦਿਲਾਵਰ ਸ਼ਾਹ ਦੇ ਨਾਲੋਂ ਕਿਤੇ ਰਿਸ਼ਤਾ ਫਿੱਕਾ ਨਾ ਪੈ ਜਾਵੇ। ਅਹਿਮਦ ਸ਼ਾਹ ਦਿਲਾਵਰ ਸ਼ਾਹ ਦਾ ਦਿਲੋਂ ਬਹੁਤ ਹੀ ਜ਼ਿਆਦਾ ਪਿਆਰ ਕਰਦਾ ਸੀ। ਉਸ ਨੂੰ ਇਹ ਵੀ ਦੁੱਖ ਸੀ ਕਿ ਉਸਨੇ ਅਮੀਨਾ ਦਾ ਵਿਆਹ ਦਿਲਾਵਰ ਸ਼ਾਹ ਦੇ ਨਾਲ ਕਿਉਂ ਕੀਤਾ। ਫਿਰ ਇੱਕ ਦਿਨ ਦਿਲਾਵਰ ਸ਼ਾਹ ਨੇ ਕਿਹਾ ਕਿ ਚਾਚਾ ਜਾਨ, ਮੈਂ ਤਾਂ ਸ਼ਾਦੀਸ਼ੁਦਾ ਹੋ ਕੇ ਵੀ ਇੱਕ ਕੁਆਰਿਆਂ ਮਰਦਾਂ ਦੀ ਤਰ੍ਹਾਂ, ਤੇ ਇਸ ਦਾ ਹੱਲ ਤੁਸੀਂ ਦੱਸੋ। ਮੇਰੇ ਵਿਆਹ ਨੂੰ ਪੰਜ ਸਾਲ ਹੋ ਗਏ ਆ, ਪਰ ਮੈਨੂੰ ਹਜੇ ਤੱਕ ਉਹ ਸੁੱਖ ਨਹੀਂ ਮਿਲਿਆ। ਹੁਣ ਤੁਸੀਂ ਹੀ ਇਸ ਦਾ ਹੱਲ ਦੱਸੋ। ਤਾਂ ਫਿਰ ਅਹਿਮਦ ਸ਼ਾਹ ਨੇ ਬਹੁਤ ਹੀ ਦੁਖੀ ਮਨ ਦੇ ਨਾਲ ਉਸ ਨੂੰ ਕਿਹਾ ਕਿ ਤੂੰ ਹੁਣ ਦੂਸਰਾ ਵਿਆਹ ਕਰਵਾ ਲੈ ਤੇ ਮੇਰੀ ਬੇਟੀ ਨੂੰ ਉਹਦੇ ਹਾਲ ਤੇ ਹੀ ਛੱਡ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਉਹ ਦਿਲਾਵਰ ਸ਼ਾਹ ਦੇ ਅੱਗੇ ਹੱਥ ਜੋੜਨ ਲੱਗਾ। ਦਿਲਾਵਰ ਸ਼ਾਹ ਇੱਕਦਮ ਉੱਠਿਆ ਤੇ ਉਸਨੇ ਆਪਣੇ ਚਾਚੇ ਦੇ ਹੱਥ ਫੜ ਲਏ ਤੇ ਉਸ ਉਹਨੂੰ ਆਪਣੇ ਗਲੇ ਦੇ ਨਾਲ ਲਗਾ ਲਿਆ ਤੇ ਉਹ ਕਹਿਣ ਲੱਗਿਆ ਕਿ ਚਾਚਾ ਜਾਨ, ਤੁਸੀਂ ਮੇਰੇ ਅੱਗੇ ਹੱਥ ਜੋੜ ਕੇ ਮੈਨੂੰ ਆਪਣੀਆਂ ਨਜ਼ਰਾਂ ਵਿੱਚੋਂ ਇੰਨਾ ਨਾ ਥੱਲੇ ਸੁੱਟੋ, ਮੈਂ ਤੁਹਾਡੇ ਫੈਸਲੇ ਤੇ ਕੋਈ ਇਤਰਾਜ਼ ਨਹੀਂ ਕਰਦਾ। ਤੇ ਅਹਿਮਦ ਸ਼ਾਹ ਕਹਿਣ ਲੱਗਿਆ ਕਿ ਇਹੀ ਗੱਲ ਤਾਂ ਬੇਟਾ ਮੈਨੂੰ ਦੁਖੀ ਕਰਦੀ ਆ, ਮੈਂ ਆਪਣੇ ਫੈਸਲੇ ਦੇ ਨਾਲ ਨਾਲ ਤੈਨੂੰ ਦੁੱਖ ਦਿੱਤਾ ਤੇ ਨਾਲੇ ਮੈਂ ਆਪ ਦੁਖੀ ਹੋਇਆ, ਪਰ ਮੈਂ ਹੁਣ ਆਪਣੀ ਗਲਤੀ ਦਾ ਗਲਤੀ ਦੀ ਮਾਫੀ ਮੰਗਦਾ ਤੇ ਮੈਂ ਤੈਨੂੰ ਦੁਬਾਰਾ ਵਿਆਹ ਕਰਵਾਉਣ ਦਾ ਹੁਕਮ ਦਿੰਨਾ। ਮੈਨੂੰ ਤਾਂ ਤੇਰੇ ਤੇ ਬਹੁਤ ਹੀ ਮਾਣ ਆ ਕਿ ਤੂੰ ਹਜੇ ਵੀ ਮੈਨੂੰ ਬਹੁਤ ਇੱਜ਼ਤ ਤੇ ਮਾਣ ਦਿੰਨਾ। ਤੇ ਫਿਰ ਦਿਲਾਵਰ ਸ਼ਾਹ ਨੂੰ ਉਸਦੇ ਚਾਚੇ ਨੇ ਅਮੀਨਾ ਦੀ ਸੱਚਾਈ ਦੱਸੀ ਕਿ ਅਮੀਨਾ ਕਦੇ ਵੀ ਮਾਂ ਨਹੀਂ ਬਣ ਸਕਦੀ, ਇਹ ਗੱਲ ਮੈਂ ਤੇਰੀ ਮਾਂ ਤੋਂ ਵੀ ਲੁਕੋ ਕੇ ਰੱਖੀ ਸੀ। ਇਸੇ ਕਰਕੇ ਅਮੀਨਾ ਦੇ ਪਹਿਲੇ ਘਰ ਵਾਲੇ ਨੇ ਅਮੀਨਾ ਨੂੰ ਤਲਾਕ ਦਿੱਤਾ ਸੀ। ਤੇ ਫਿਰ ਦਿਲਾਵਰ ਸ਼ਾਹ ਨੇ ਦੁਬਾਰਾ ਫਿਰ ਕਿਹਾ ਸੀ ਕਿ ਜੇ ਤੂੰ ਦੂਜਾ ਵਿਆਹ ਕਰਵਾਉਣਾ ਹੀ ਆ ਤਾਂ ਕਰਵਾ ਲੈ, ਇਸ ਲਈ ਮੈਨੂੰ ਕੋਈ ਇਤਰਾਜ਼ ਨਹੀਂ ਹੋਊਗਾ। ਉਧਰ ਦਿਲਾਵਰ ਸ਼ਾਹ ਦੀ ਮਾਂ ਵੀ ਦਿਲਾਵਰ ਸ਼ਾਹ ਦੇ ਦੂਜੇ ਵਿਆਹ ਦੇ ਹੱਕ ਵਿੱਚ ਸੀ, ਕਿਉਂਕਿ ਉਸ ਦੀ ਮਾਂ ਵੀ ਇਹੀ ਚਾਹੁੰਦੀ ਸੀ ਕਿ ਉਸਦੇ ਇੱਕੋ ਇੱਕ ਪੁੱਤ ਨੂੰ ਵਿਆਹ ਦਾ ਹਜੇ ਪੰਜ ਸਾਲਾਂ ਵਿੱਚ ਉਹ ਸੁੱਖ ਨਹੀਂ ਮਿਲਿਆ। ਦਿਲਾਵਰ ਸ਼ਾਹ ਦੀ ਉਹ ਹਾਲਤ ਤੇ ਬਹੁਤ ਹੀ ਜ਼ਿਆਦਾ ਦੁਖੀ ਵੀ ਸੀ। ਪੰਜਾਂ ਸਾਲਾਂ ਤੋਂ ਉਹ ਆਪਣੇ ਬੇਟੇ ਨੂੰ ਬਹੁਤ ਹੀ ਦੁਖੀ ਦੇਖ ਕੇ ਆਪ ਵੀ ਬਹੁਤ ਰੋਂਦੀ ਰਹਿੰਦੀ ਸੀ। ਪਹਿਲਾਂ ਤਾਂ ਦਿਲਾਵਰ ਸ਼ਾਹ ਦੀ ਮਾਂ ਵੀ ਉਸ ਦੇ ਨਾਲ ਬਹੁਤ ਲੜਾਈ ਝਗੜਾ ਕਰਦੀ ਰਹਿੰਦੀ ਸੀ ਕਿ ਤੂੰ ਅਮੀਨਾ ਦੇ ਨਾਲ ਵਿਆਹ ਕਰਵਾਉਣ ਲਈ ਹਾਂ ਕਿਉਂ ਕੀਤੀ। ਪਰ ਹੁਣ ਜਦੋਂ ਦਿਲਾਵਰ ਸ਼ਾਹ ਦੇ ਦੂਜੇ ਵਿਆਹ ਦੀ ਗੱਲ ਚੱਲੀ ਸੀ ਤਾਂ ਦਿਲਾਵਰ ਸ਼ਾਹ ਦੀ ਮਾਂ ਬਹੁਤ ਹੀ ਜ਼ਿਆਦਾ ਖੁਸ਼ ਸੀ। ਦਿਲਾਵਰ ਸ਼ਾਹ ਨੇ ਆਪਣੀ ਘਰਵਾਲੀ ਤੇ ਆਪਣੀ ਮਾਂ ਤੋਂ ਤੰਗ ਹੋ ਕੇ ਆਪਣੇ ਦਫ਼ਤਰ ਤੇ ਆਪਣੇ ਘਰ ਦੇ ਵਿਚਕਾਰ ਇੱਕ ਫਲੈਟ ਲੈ ਕੇ ਰੱਖਿਆ ਹੋਇਆ ਸੀ। ਇਹ ਫਲੈਟ ਉਸਦੇ ਦਫ਼ਤਰ ਦੇ ਬਹੁਤ ਹੀ ਜ਼ਿਆਦਾ ਨੇੜੇ ਸੀ। ਉਸਨੇ ਘਰ ਵਿੱਚ ਇਹੀ ਕਿਹਾ ਸੀ ਕਿ ਜੇ ਮੌਸਮ ਖਰਾਬ ਹੋ ਜਾਵੇ ਜਾਂ ਤਾਂ ਉਹ ਉੱਥੇ ਰੁਕ ਤਾਂ ਸਕਦਾ। ਉਸ ਫਲੈਟ ਦੀ ਦੇਖਭਾਲ ਦੇ ਲਈ ਉਸਨੇ ਇੱਕ ਔਰਤ ਨੂੰ ਰੱਖਿਆ ਹੋਇਆ ਸੀ, ਜਿਹੜਾ ਦਿਲਾਵਰ ਸ਼ਾਹ ਦੇ ਉੱਥੇ ਰਹਿਣ ਤੇ ਉਸਨੂੰ ਖਾਣਾ ਬਣਾ ਕੇ ਵੀ ਦਿੰਦੀ ਸੀ ਤੇ ਨਾਲੇ ਫਲੈਟ ਦੀ ਸਫਾਈ ਵਗੈਰਾ ਵੀ ਕਰਦੀ ਸੀ। ਜਿਹੜੀ ਔਰਤ ਉੱਥੇ ਕੰਮ ਕਰਦੀ ਸੀ, ਉਸਦਾ ਵੀ ਇੱਕ ਜਵਾਨ ਬੇਟਾ ਸੀ ਤੇ ਉਹ ਵੀ ਸ਼ਾਦੀਸ਼ੁਦਾ ਸੀ, ਪਰ ਉਸਦੀ ਘਰਵਾਲੀ ਬਹੁਤ ਹੀ ਉਸਦੇ ਨਾਲ ਝਗੜੇ ਕਰਦੀ ਰਹਿੰਦੀ ਸੀ। ਉਸ ਔਰਤ ਨੂੰ ਉਹ ਆਪਣੇ ਘਰ ਵਿੱਚ ਬਰਦਾਸ਼ਤ ਨਹੀਂ ਸੀ ਕਰ ਸਕਦੀ। ਉਸ ਔਰਤ ਦੀ ਇੱਕ ਭੈਣ ਸੀ ਤੇ ਅਚਾਨਕ ਹੀ ਉਸਦੀ ਮੌਤ ਹੋ ਗਈ ਤੇ ਉਸਦੀ ਪੰਦਰਾਂ ਸਾਲਾਂ ਦੀ ਬੇਟੀ ਮਾਰੀਆ ਸੀ। ਤੇ ਇਸੇ ਮਜਬੂਰੀ ਵਿੱਚ ਮਾਰੀਆ ਨੂੰ ਉਸ ਔਰਤ ਨੇ ਆਪਣੇ ਕੋਲ ਰੱਖਿਆ ਹੋਇਆ ਸੀ। ਇਸ ਬਾਰੇ ਵਿੱਚ ਦਿਲਾਵਰ ਸ਼ਾਹ ਦੇ ਨਾਲ ਉਸਨੇ ਪਹਿਲਾਂ ਹੀ ਗੱਲ ਕੀਤੀ ਸੀ ਕਿ ਉਹ ਇੱਕ ਆਪਣੀ ਪੰਦਰਾਂ ਸਾਲਾਂ ਦੀ ਭਾਣਜੀ ਨੂੰ ਆਪਣੇ ਕੋਲ ਰੱਖੂਗੀ, ਕਿਉਂਕਿ ਉਸ ਔਰਤ ਦੀ ਨੂੰਹ ਉਸ ਔਰਤ ਤੇ ਉਸ ਦੀ ਭਾਣਜੀ ਨੂੰ ਬਿਲਕੁਲ ਵੀ ਆਪਣੇ ਘਰ ਵਿੱਚ ਬਰਦਾਸ਼ਤ ਨਹੀਂ ਸੀ ਕਰਦੀ। ਉਹ ਉਸ ਦੇ ਨਾਲ ਹਰ ਟਾਈਮ ਝਗੜਾ ਹੀ ਕਰਦੀ ਰਹਿੰਦੀ ਸੀ ਤੇ ਉਸ 'ਤੇ ਬਹੁਤ ਹੀ ਗਲਤ-ਗਲਤ ਇਲਜ਼ਾਮ ਵੀ ਲਗਾਉਂਦੀ ਰਹਿੰਦੀ ਸੀ। ਮਾਰੀਆ ਆਪਣੀ ਮਾਂ ਦੇ ਦੁੱਖ ਵਿੱਚ ਹੀ ਸਾਰਾ ਦਿਨ ਉਦਾਸ ਰਹਿੰਦੀ ਸੀ, ਪਰ ਉਸ ਔਰਤ ਰਜ਼ੀਆ ਦੀ ਇਹੀ ਕੋਸ਼ਿਸ਼ ਰਹਿੰਦੀ ਸੀ ਕਿ ਉਹ ਮਾਰੀਆ ਨੂੰ ਹਮੇਸ਼ਾ ਖੁਸ਼ ਰੱਖੇ। ਇੱਕ ਦਿਨ ਮਾਰੀਆ ਤੇ ਰਜ਼ੀਆ ਨੂੰ ਉਸ ਦੀ ਨੂੰਹ ਨੇ ਘਰੋਂ ਬਾਹਰ ਕੱਢ ਦਿੱਤਾ। ਰਜ਼ੀਆ ਦੀ ਨੂੰਹ ਨੇ ਆਪਣੇ ਭਰਾ ਨੂੰ ਇਸ ਕੰਮ ਵਿੱਚ ਸ਼ਾਮਲ ਕੀਤਾ ਸੀ। ਉਸਦਾ ਭਰਾ ਵੀ ਇੱਕ ਨੰਬਰ ਦਾ ਨਸ਼ੇੜੀ ਸੀ। ਉਹਨੇ ਵੀ ਦੋ-ਦੋ ਵਿਆਹ ਕਰਵਾ ਰੱਖੇ ਸੀ ਤੇ ਉਹ ਵੀ ਆਪਣੇ ਘਰ ਵਾਲੀਆਂ ਦੇ ਉੱਪਰ ਬਹੁਤ ਹੀ ਜ਼ੁਲਮ ਕਰਦਾ ਸੀ। ਇੱਕ ਦਿਨ ਦਿਲਾਵਰ ਸ਼ਾਹ ਆਪਣੇ ਦਫ਼ਤਰ ਬੰਦ ਹੋਣ ਤੋਂ ਬਾਅਦ ਆਪਣੇ ਘਰ ਜਾਣ ਦੇ ਲਈ ਆਪਣੀ ਗੱਡੀ ਵਿੱਚ ਬੈਠਣ ਲੱਗਾ ਤਾਂ ਅਚਾਨਕ ਹੀ ਰਜ਼ੀਆ ਰੋਂਦੀ ਹੋਈ ਉਸ ਨੂੰ ਦਿਖਾਈ ਦਿੱਤੀ। ਦਿਲਾਵਰ ਸ਼ਾਹ ਬਹੁਤ ਹੀ ਨਰਮ ਦਿਲ ਇਨਸਾਨ ਸੀ। ਜਦੋਂ ਉਸਨੇ ਰਜ਼ੀਆ ਨੂੰ ਰੋਂਦੀ ਹੋਈ ਦੇਖਿਆ ਤਾਂ ਉਸਨੇ ਉਸ ਤੋਂ ਪੁੱਛਿਆ ਤਾਂ ਰਜ਼ੀਆ ਨੇ ਸਾਰੀ ਕਹਾਣੀ ਦੱਸੀ ਕਿ ਉਸਦੀ ਨੂੰਹ ਨੇ ਉਸ ਨੂੰ ਘਰੋਂ ਕੱਢ ਦਿੱਤਾ। ਦਿਲਾਵਰ ਸ਼ਾਹ ਉਸੇ ਟਾਈਮ ਆਪਣੇ ਫਲੈਟ ਵਿੱਚ ਉਸ ਨੂੰ ਲੈ ਗਿਆ ਤੇ ਉਸ ਨੂੰ ਨੌਕਰੀ ਤੇ ਰੱਖ ਲਿਆ। ਫਿਰ ਰਜ਼ੀਆ ਨੇ ਆਪਣੀ ਭਾਣਜੀ ਦੇ ਬਾਰੇ ਵਿੱਚ ਦਿਲਾਵਰ ਸ਼ਾਹ ਦੇ ਨਾਲ ਗੱਲ ਕੀਤੀ ਤਾਂ ਦਿਲਾਵਰ ਸ਼ਾਹ ਕਹਿਣ ਲੱਗਿਆ ਕਿ ਤੂੰ ਬੇਫਿਕਰ ਹੋ ਕੇ ਆਪ ਮਾਰੀਆ ਨੂੰ ਵੀ ਆਪਣੇ ਕੋਲ ਰੱਖ ਲੈ, ਕਿਉਂਕਿ ਫਲੈਟ ਦੇ ਵਿੱਚ ਹੋਰ ਕੋਈ ਵੀ ਨਹੀਂ ਰਹਿੰਦਾ ਤੇ ਜਦੋਂ ਉਹ ਕਦੇ ਉਹ ਕੰਮ ਤੋਂ ਲੇਟ ਹੁੰਦਾ ਤਾਂ ਉਸ ਦਿਨ ਹੀ ਉਹ ਫਲਾਈਟ ਵਿੱਚ ਆਉਂਦਾ। ਉਸ ਦਿਨ ਤੁਸੀਂ ਮੇਰੇ ਲਈ ਖਾਣਾ ਵਗੈਰਾ ਬਣਾ ਦਿਆ ਕਰੋ, ਕਿਉਂਕਿ ਮੈਂ ਫਲਾਈਟ ਵਿੱਚ ਕੁਝ ਵੀ ਦਿਨ ਰੁਕਦਾ। ਇਹ ਗੱਲ ਸੁਣ ਕੇ ਤਾਂ ਰਜ਼ੀਆ ਬਹੁਤ ਖੁਸ਼ ਹੋਈ। ਰਜ਼ੀਆ ਨੂੰ ਆਪਣੀ ਕਿਸਮਤ ਚਮਕਦੀ ਹੋਈ ਦਿਸਣ ਲੱਗੀ ਤੇ ਨਾਲ ਹੀ ਉਸ ਦੇ ਅੰਦਰ ਆਸ ਦੀ ਕਿਰਨ ਜਾਗਣ ਲੱਗੀ। ਉਹ ਇੱਕ ਜਵਾਨ ਕੁੜੀ ਨੂੰ ਇੱਕ ਛੱਤ ਤੇ ਰੋਟੀ ਤਾਂ ਦੇ ਹੀ ਸਕੂਗੀ। ਫਿਰ ਰਜ਼ੀਆ ਮਾਰੀਆ ਨੂੰ ਲੈ ਕੇ ਫਲੈਟ ਵਿੱਚ ਪਹੁੰਚ ਗਈ। ਇੱਕ ਦਿਨ ਅਚਾਨਕ ਬਹੁਤ ਹੀ ਜ਼ਿਆਦਾ ਮੀਂਹ ਪੈਂਦਾ ਸੀ ਤਾਂ ਦਿਲਾਵਰ ਸ਼ਾਹ ਨੇ ਸੋਚਿਆ ਕਿ ਅੱਜ ਉਹ ਆਪਣੇ ਫਲਾਈਟ ਵਿੱਚ ਹੀ ਰੁਕ ਜਾਵੇਗਾ, ਕਿਉਂਕਿ ਉਹ ਘਰ ਨਹੀਂ ਸੀ ਜਾਣਾ ਚਾਹੁੰਦਾ। ਉਸ ਦੀ ਘਰਵਾਲੀ ਅਮੀਨਾ ਤੋਂ ਉਹ ਬਹੁਤ ਹੀ ਜ਼ਿਆਦਾ ਤੰਗ ਆ ਚੁੱਕਾ ਸੀ।
ਉਹ ਜਦੋਂ ਵੀ ਘਰ ਜਾਂਦਾ ਸੀ ਤਾਂ ਉਸ ਨੂੰ ਅਮੀਨਾ ਦੇਖ ਕੇ ਬਹੁਤ ਹੀ ਜ਼ਿਆਦਾ ਨਫ਼ਰਤ ਕਰਦੀ ਸੀ ਤੇ ਦਿਲਾਵਰ ਸ਼ਾਹ ਨੂੰ ਵੀ ਬਹੁਤ ਨਫ਼ਰਤ ਪੈਦਾ ਹੁੰਦੀ ਸੀ। ਉਹ ਅਮੀਨਾ ਦਿਲਾਵਰ ਸ਼ਾਹ ਨੂੰ ਦੁੱਖ ਹੀ ਦਿੰਦੀ ਸੀ। ਉਹ ਜਾਣ ਬੁੱਝ ਕੇ ਆਪਣੇ ਮਰਦ ਦੋਸਤਾਂ ਦੇ ਨਾਲ ਉਸਦੇ ਸਾਹਮਣੇ ਫੋਨ ਤੇ ਗੱਲਾਂ ਕਰਦੀ, ਫਿਰ ਉਸਦੇ ਨਾਲ ਪਾਰਟੀਆਂ ਕਰਦੀ ਸੀ ਤੇ ਉਹ ਫਿਰ ਉਹ ਜਾਣ ਬੁੱਝ ਕੇ ਦਿਲਾਵਰ ਸ਼ਾਹ ਨੂੰ ਉਹ ਫੋਟੋਆਂ ਵੀ ਸੈਂਡ ਕਰਦੀ ਸੀ, ਜਿਹੜੀਆਂ ਉਸਨੇ ਆਪਣੇ ਦੋਸਤਾਂ ਦੇ ਨਾਲ ਬਹੁਤ ਹੀ ਘਟੀਆ ਹਰਕਤ ਵਿੱਚ ਖਿਚਵਾਈਆਂ ਹੋਈਆਂ ਸੀ। ਦਿਲਾਵਰ ਸ਼ਾਹ ਇਸੇ ਗੱਲ ਤੋਂ ਹੀ ਬਹੁਤ ਜ਼ਿਆਦਾ ਦੁਖੀ ਸੀ। ਕਦੇ-ਕਦੇ ਤਾਂ ਦਿਲਾਵਰ ਸ਼ਾਹ ਦਾ ਦਿਲ ਕਰਦਾ ਸੀ ਕਿ ਉਹ ਆਪਣੇ ਆਪ ਨੂੰ ਆਤਮ ਕਰ ਲਵੇ, ਪਰ ਫਿਰ ਉਹ ਆਪਣੀ ਮਾਂ ਦੇ ਬਾਰੇ ਸੋਚਦਾ ਸੀ, ਕਿਉਂਕਿ ਉਸਦੀ ਮਾਂ ਉਸਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੀ ਸੀ ਤੇ ਉਹ ਸੋਚਦਾ ਸੀ ਕਿ ਜੇ ਉਹ ਆਪਣੇ ਆਪ ਨੂੰ ਖਤਮ ਕਰ ਲਊਗਾ ਤਾਂ ਫਿਰ ਉਸਦੀ ਮਾਂ ਤਾਂ ਜਿਉਂਦੇ ਜੀ ਹੀ ਮਰ ਜਾਊਗੀ। ਇਸੇ ਗੱਲ ਤੋਂ ਉਹ ਬਹੁਤ ਹੀ ਜ਼ਿਆਦਾ ਦੁਖੀ ਵੀ ਰਹਿੰਦਾ ਸੀ ਤੇ ਉਹ ਘਰ ਨਹੀਂ ਸੀ ਜਾਣਾ ਚਾਹੁੰਦਾ। ਜਦੋਂ ਉਹ ਆਪਣੇ ਫਲਾਈਟ ਦੇ ਅੰਦਰ ਗਿਆ ਤਾਂ ਰਜ਼ੀਆ ਨੇ ਫਲਾਈਟ ਦਾ ਗੇਟ ਖੋਲ੍ਹਿਆ। ਫਿਰ ਉਸਨੇ ਦਿਲਾਵਰ ਸ਼ਾਹ ਦੇ ਲਈ ਪਾਣੀ ਲਿਆਂਦਾ। ਦਿਲਾਵਰ ਸ਼ਾਹ ਪਾਣੀ ਪੀ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਰਜ਼ੀਆ ਨੂੰ ਕਹਿੰਦਾ ਕਿ ਮੇਰੇ ਲਈ ਚਾਹ ਮੇਰੇ ਕਮਰੇ ਵਿੱਚ ਹੀ ਲੈ ਆਇਓ। ਰਜ਼ੀਆ ਚਾਹ ਬਣਾਉਣ ਦੇ ਲਈ ਰਸੋਈ ਵਿੱਚ ਚਲੀ ਗਈ ਤੇ ਦਿਲਾਵਰ ਸ਼ਾਹ ਆਪਣੇ ਕਮਰੇ ਵਿੱਚ ਫਰੈਸ਼ ਹੋਣ ਦੇ ਲਈ ਚਲਾ ਗਿਆ। ਅੱਧੇ ਘੰਟੇ ਬਾਅਦ ਜਦੋਂ ਰਜ਼ੀਆ ਚਾਹ ਲੈ ਕੇ ਦਿਲਾਵਰ ਸ਼ਾਹ ਦੇ ਕਮਰੇ ਵਿੱਚ ਗਈ ਤਾਂ ਪਿੱਛੇ-ਪਿੱਛੇ ਮਾਰੀਆ ਵੀ ਚਲੀ ਗਈ। ਦਿਲਾਵਰ ਸ਼ਾਹ ਨੇ ਮਾਰੀਆ ਨੂੰ ਪਹਿਲੀ ਵਾਰ ਦੇਖਿਆ ਸੀ। ਜਦੋਂ ਉਸਨੇ ਮਾਰੀਆ ਨੂੰ ਪਹਿਲੀ ਵਾਰ ਦੇਖਿਆ ਤਾਂ ਉਹ ਉਸਦੇ ਹੁਸਨ ਤੇ ਪਾਗਲ ਹੋ ਗਿਆ। ਮਾਰੀਆ ਦੀ ਉਮਰ ਉਦੋਂ ਸਿਰਫ ਅਠਾਰਾਂ ਕੁ ਸਾਲ ਦੀ ਸੀ। ਉਹ ਇੱਕ ਨਾਜ਼ੁਕ ਕਲੀ ਦੀ ਤਰ੍ਹਾਂ ਲੱਗ ਰਹੀ ਸੀ। ਦਿਲਾਵਰ ਸ਼ਾਹ ਨੇ ਰਜ਼ੀਆ ਤੋਂ ਆਪਣੀ ਚਾਹ ਲਈ ਤੇ ਮਾਰੀਆ ਤੇ ਰਜ਼ੀਆ ਫਿਰ ਉੱਥੋਂ ਚਲੀਆਂ ਗਈਆਂ। ਪਰ ਅੱਜ ਦਿਲਾਵਰ ਸ਼ਾਹ ਦੇ ਦਿਲ ਵਿੱਚ ਅਜੀਬ ਜਿਹੇ ਖਿਆਲ ਆਉਂਦੇ ਸੀ, ਕਿਉਂਕਿ ਦਿਲਾਵਰ ਸ਼ਾਹ ਬਹੁਤ ਹੀ ਸਾਲਾਂ ਤੋਂ ਪਿਆਸਾ ਸੀ, ਪਰ ਉਹ ਆਪਣੇ ਦਿਲ ਦੀ ਗੱਲ ਕਿਸੇ ਨੂੰ ਦੱਸ ਨਹੀਂ ਸੀ ਸਕਦਾ। ਉਸਨੇ ਆਪਣੇ ਆਪ ਤੇ ਮਸਾਂ ਹੀ ਕੰਟਰੋਲ ਕੀਤਾ ਸੀ। ਇਵੇਂ ਹੀ ਉਸਦੀ ਰਾਤ ਲੰਘ ਗਈ, ਪਰ ਉਹ ਰਾਤ ਉਸਨੇ ਬਹੁਤ ਹੀ ਔਖੀ ਲੰਘਾਈ ਸੀ। ਹੁਣ ਉਹ ਜ਼ਿਆਦਾਤਰ ਫਲੈਟ ਵਿੱਚ ਹੀ ਰੁਕਦਾ ਸੀ ਤੇ ਘਰ ਬਹੁਤ ਹੀ ਘੱਟ ਜਾਂਦਾ ਸੀ। ਇੱਕ ਦਿਨ ਰਜ਼ੀਆ ਬਹੁਤ ਹੀ ਦੁਖੀ ਮਨ ਦੇ ਨਾਲ ਬੈਠੀ ਹੋਈ ਸੀ ਤਾਂ ਦਿਲਾਵਰ ਸ਼ਾਹ ਨੇ ਪੁੱਛਿਆ ਕਿ ਕੀ ਗੱਲ ਹੈ ਰਜ਼ੀਆ, ਤੂੰ ਇੰਨਾ ਉਦਾਸ ਕਿਉਂ ਐ?
ਰਜ਼ੀਆ, ਤੂੰ ਇੰਨਾ ਉਦਾਸ ਕਿਉਂ ਐ? ਤਾਂ ਰਜ਼ੀਆ ਨੇ ਬਹੁਤ ਹੀ ਉਦਾਸ ਜਿਹੇ ਮਨ ਨਾਲ ਇੱਕ ਗੱਲ ਦੱਸੀ ਕਿ ਮਾਰੀਆ ਦੇ ਉੱਪਰ ਬਹੁਤ ਹੀ ਗਲਤ ਇਲਜ਼ਾਮ ਮੇਰੀ ਨੂੰਹ ਨੇ ਲਗਾਏ ਨੇ ਤੇ ਮਾਰੀਆ ਦਾ ਵਿਆਹ ਕਿਤੇ ਵੀ ਨਹੀਂ ਹੋ ਸਕਦਾ। ਮੈਂ ਰਿਸ਼ਤਾ ਜਿੱਥੇ ਵੀ ਦੇਖਦੀ ਹਾਂ ਤਾਂ ਉਸ ਨੂੰ ਉੱਥੇ ਪਹਿਲਾਂ ਹੀ ਜਾ ਕੇ ਉਹ ਮਾਰੀਆ ਦੇ ਬਾਰੇ ਵਿੱਚ ਗਲਤ ਗੱਲਾਂ ਉਹਨਾਂ ਨੂੰ ਦੱਸ ਦਿੰਦੀ ਹੈ, ਤਾਂ ਉੱਥੋਂ ਉਹਦਾ ਰਿਸ਼ਤਾ ਹੋਣ ਤੋਂ ਪਹਿਲਾਂ ਹੀ ਟੁੱਟ ਜਾਂਦਾ। ਮੈਨੂੰ ਤਾਂ ਹੁਣ ਇਹੀ ਫਿਕਰ ਆ ਕਿ ਮਾਰੀਆ ਦਾ ਵਿਆਹ ਕਦੇ ਵੀ ਨਹੀਂ ਹੋ ਸਕਦਾ। ਮਾਰੀਆ ਦੇ ਸਬੰਧ ਉਸ ਨੇ ਆਪਣੇ ਹੀ ਘਰ ਵਾਲੇ ਦੇ ਨਾਲ ਬਣਾ ਦਿੱਤੇ। ਫਿਰ ਲੋਕਾਂ ਦੇ ਵਿੱਚ ਇਹ ਅਫਵਾਹ ਉਡਾ ਦਿੱਤੀਆਂ ਕਿ ਮਾਰੀਆ ਆਪਣੇ ਹੀ ਮਾਸੀ ਦੇ ਬੇਟੇ ਨਾਲ ਗਲਤ ਸਬੰਧ ਬਣਾਉਂਦੀ ਸੀ। ਰਜ਼ੀਆ ਬਹੁਤ ਹੀ ਦਿਲਾਵਰ ਸ਼ਾਹ ਦੇ ਕੋਲ ਬੈਠ ਕੇ ਰੋ ਰਹੀ ਸੀ ਤਾਂ ਦਿਲਾਵਰ ਸ਼ਾਹ ਨੇ ਉਸਦੇ ਮੋਢੇ ਤੇ ਹੱਥ ਰੱਖਿਆ ਤੇ ਉਸ ਨੂੰ ਕਿਹਾ ਕਿ ਜੇ ਤੂੰ ਮੇਰੀ ਗੱਲ ਮੰਨੇ ਤਾਂ ਮੈਂ ਤੇਰੀ ਇਸ ਮੁਸ਼ਕਲ ਦਾ ਹੱਲ ਕੱਢ ਸਕਦਾ।
ਤੈਨੂੰ ਮੇਰਾ ਇਸ ਦੇ ਵਿੱਚ ਸਾਥ ਦੇਣਾ ਪਵੇਗਾ। ਦਿਲਾਵਰ ਸ਼ਾਹ ਕਹਿਣ ਲੱਗਾ ਕਿ ਮਾਰੀਆ ਨੂੰ ਮੈਂ ਆਪਣੀ ਪਤਨੀ ਬਣਾਉਣ ਦੇ ਲਈ ਤਿਆਰ ਹਾਂ। ਦਿਲਾਵਰ ਸ਼ਾਹ ਦੇ ਮੂੰਹੋਂ ਇਹ ਗੱਲ ਸੁਣ ਕੇ ਤਾਂ ਰਜ਼ੀਆ ਹੱਕੀ ਬੱਕੀ ਰਹਿ ਗਈ। ਕਿੱਥੇ ਦਿਲਾਵਰ ਸ਼ਾਹ ਤੇ ਕਿੱਥੇ ਮਾਰੀਆ। ਮਾਰੀਆ ਬਹੁਤ ਹੀ ਗਰੀਬ ਘਰ ਦੀ ਕੁੜੀ ਸੀ। ਉਸ ਦਾ ਤਾਂ ਇੱਕ ਆਮ ਘਰ ਵਿੱਚ ਵਿਆਹ ਹੋਣਾ ਵੀ ਬਹੁਤ ਮੁਸ਼ਕਲ ਸੀ ਤੇ ਏਡੇ ਵੱਡੇ ਕਿੱਥੇ ਖਾਨਦਾਨ ਤੇ ਦੌਲਤਮੰਦ ਇਨਸਾਨ ਦੇ ਨਾਲ ਉਸ ਦਾ ਵਿਆਹ ਹੋਣ ਵਾਲਾ ਸੀ। ਤਾਂ ਰਜ਼ੀਆ ਕਹਿਣ ਲੱਗੀ ਕਿ ਸਾਹਿਬ, ਕਿਉਂ ਤੁਸੀਂ ਮੇਰੇ ਨਾਲ ਮਜ਼ਾਕ ਕਰਦੇ ਹੋ? ਤੁਸੀਂ ਤਾਂ ਪਹਿਲਾਂ ਹੀ ਵਿਆਹੇ ਵਰੇ ਹੋ। ਪਰ ਫਿਰ ਦਿਲਾਵਰ ਪਰ ਫਿਰ ਦਿਲਾਵਰ ਸ਼ਾਹ ਨੇ ਆਪਣੀ ਜ਼ਿੰਦਗੀ ਦੀ ਸਾਰੀ ਸੱਚਾਈ ਰਜ਼ੀਆ ਨੂੰ ਦੱਸੀ ਤਾਂ ਰਜ਼ੀਆ ਦਿਲਾਵਰ ਸ਼ਾਹ ਦੀ ਕਹਾਣੀ ਸੁਣ ਕੇ ਬਹੁਤ ਦੁਖੀ ਹੋਈ। ਫਿਰ ਉਸਨੇ ਕਿਹਾ ਕਿ ਤੁਹਾਡੀ ਪਹਿਲੀ ਪਤਨੀ ਨੂੰ ਇਸ ਵਿਆਹ ਤੋਂ ਕੋਈ ਇਤਰਾਜ਼ ਤਾਂ ਨਹੀਂ ਹੋਵੇਗਾ? ਤਾਂ ਉਸਨੇ ਕਿਹਾ ਕਿ ਉਸਨੇ ਤਾਂ ਮੈਨੂੰ ਕਦੇ ਪਤਨੀ ਵਾਲਾ ਉਹ ਹੱਕ ਦਿੱਤਾ ਹੀ ਨਹੀਂ, ਨਾਲੇ ਉਸ ਨੂੰ ਮੇਰੇ ਦੂਜੇ ਵਿਆਹ 'ਤੇ ਕੋਈ ਇਤਰਾਜ਼ ਵੀ ਨਹੀਂ ਹੋਵੇਗਾ। ਉਹ ਤਾਂ ਸਿਰਫ ਦੌਲਤ ਦਾ ਕਰਕੇ ਹੀ ਮੇਰੇ ਨਾਲ ਰਹਿ ਰਹੀ ਹੈ। ਮੈਂ ਮਾਰੀਆ ਨੂੰ ਕਦੇ ਵੀ ਦੁੱਖ ਨਹੀਂ ਦੇਵਾਂਗਾ। ਤੁਸੀਂ ਮੇਰਾ ਤੇ ਮਾਰੀਆ ਦਾ ਵਿਆਹ ਕਰਵਾ ਦਿਓ। ਰਜ਼ੀਆ ਇਸ ਗੱਲ ਤੋਂ ਬਹੁਤ ਹੀ ਜ਼ਿਆਦਾ ਖੁਸ਼ ਹੋਈ ਤੇ ਉਹ ਉਸਦੇ ਪੈਰਾਂ ਵਿੱਚ ਡਿੱਗ ਪਈ ਤੇ ਕਹਿਣ ਲੱਗੀ ਕਿ ਮੈਂ ਤੁਹਾਡਾ ਸਾਰੀ ਉਮਰ ਇਹ ਅਹਿਸਾਨ ਨਹੀਂ ਭੁੱਲਾਂਗੀ ਕਿ ਤੁਸੀਂ ਮੈਨੂੰ ਰਹਿਣ ਦੇ ਲਈ ਛੱਤ ਤੇ ਮੇਰੀ ਭਾਣਜੀ ਨੂੰ ਇੰਨੇ ਵੱਡੇ ਖਾਨਦਾਨ ਦੀ ਨੂੰਹ ਬਣਾਉਣ ਦੇ ਕਾਬਲ ਸਮਝਿਆ। ਤਾਂ ਉਹ ਕਹਿਣ ਲੱਗਾ ਕਿ ਹੁਣ ਮਾਰੀਆ ਤੁਹਾਡੀ ਚਿੰਤਾ ਨਹੀਂ, ਇਹ ਮੇਰੀ ਜ਼ਿੰਮੇਵਾਰੀ ਆ, ਤੁਸੀਂ ਮਾਰੀਆ ਵੱਲੋਂ ਬੇਫਿਕਰ ਹੋ ਤੇ ਨਾਲੇ ਕੱਲ੍ਹ ਹੀ ਮੈਂ ਮਾਰੀਆ ਦੇ ਨਾਲ ਕੋਰਟ ਮੈਰਿਜ ਕਰਵਾ ਲਵਾਂਗਾ। ਫਿਰ ਅਗਲੇ ਦਿਨ ਦਿਲਾਵਰ ਸ਼ਾਹ ਮਾਰੀਆ ਨੂੰ ਨਾਲ ਲੈ ਕੇ ਚਲੇ ਗਏ ਤੇ ਕੋਰਟ ਮੈਰਿਜ ਕਰਵਾ ਕੇ ਫਲੈਟ ਦੇ ਵਿੱਚ ਹੀ ਵਾਪਸ ਆ ਗਏ। ਇਸ ਗੱਲ ਦੀ ਖਬਰ ਉਸਨੇ ਆਪਣੀ ਮਾਂ ਨੂੰ ਪਹਿਲਾਂ ਹੀ ਦੇ ਦਿੱਤੀ ਸੀ ਤੇ ਉਸਦੀ ਮਾਂ ਵੀ ਇਸ ਗੱਲ ਤੋਂ ਬਹੁਤ ਹੀ ਜ਼ਿਆਦਾ ਖੁਸ਼ ਸੀ ਕਿ ਉਸਦੇ ਬੇਟੇ ਨੂੰ ਇੱਕ ਔਰਤ ਦਾ ਸੁੱਖ ਤਾਂ ਮਿਲੇਗਾ। ਉਸ ਦੀ ਮਾਂ ਵੀ ਚਾਹੁੰਦੀ ਸੀ ਕਿ ਉਸਦੇ ਖਾਨਦਾਨ ਦਾ ਇੱਕ ਅਗਲਾ ਵਾਰਸ ਪੈਦਾ ਹੋਵੇ। ਇਸੇ ਕਰਕੇ ਦਿਲਾਵਰ ਸ਼ਾਹ ਨੇ ਮਾਰੀਆ ਦੇ ਨਾਲ ਵਿਆਹ ਕਰਵਾਇਆ ਸੀ। ਪਰ ਮਾਰੀਆ ਬਹੁਤ ਹੀ ਨਾਜ਼ੁਕ ਸੀ। ਉਸ ਨੂੰ ਵਿਆਹ ਦੀ ਪਹਿਲੀ ਰਾਤ ਬਹੁਤ ਦਰਦ ਸਹਿਣਾ ਪਿਆ। ਪਰ ਇੱਕ ਸਾਲ ਬਾਅਦ ਮਾਰੀਆ ਨੇ ਦਿਲਾਵਰ ਸ਼ਾਹ ਦੇ ਖਾਨਦਾਨ ਨੂੰ ਇੱਕ ਵਾਰਸ ਪੈਦਾ ਕਰਕੇ ਦਿੱਤਾ। ਤਾਂ ਉਸ ਦਿਨ ਦਿਲਾਵਰ ਸ਼ਾਹ ਬਹੁਤ ਹੀ ਤਾਂ ਉਸ ਦਿਨ ਦਿਲਾਵਰ ਸ਼ਾਹ ਬਹੁਤ ਹੀ ਜ਼ਿਆਦਾ ਖੁਸ਼ ਸੀ, ਕਿਉਂਕਿ ਉਸਦੇ ਖਾਨਦਾਨ ਦਾ ਇੱਕ ਵਾਰਸ ਆਉਣ ਵਾਲਾ ਸੀ। ਦਿਲਾਵਰ ਸ਼ਾਹ ਦੇ ਫਿਰ ਬੇਟਾ ਪੈਦਾ ਹੋਇਆ। ਉਸਦਾ ਚਾਚਾ ਅਹਿਮਦ ਵੀ ਬਹੁਤ ਹੀ ਜ਼ਿਆਦਾ ਖੁਸ਼ ਸੀ, ਪਰ ਉਸਦੀ ਬੇਟੀ ਨੂੰ ਇਸ ਗੱਲ ਦੀ ਕੋਈ ਵੀ ਟੈਨਸ਼ਨ ਨਹੀਂ ਸੀ। ਉਹ ਤਾਂ ਸਿਰਫ ਆਪਣੀ ਜ਼ਿੰਦਗੀ ਵਿੱਚ ਮਸਤ ਸੀ ਤੇ ਆਪਣੇ ਦੋਸਤਾਂ ਦੇ ਨਾਲ
ਤੇ ਉਹ ਤਾਂ ਆਪਣੇ ਦੋਸਤਾਂ ਦੇ ਨਾਲ ਹੀ ਜ਼ਿੰਦਗੀ ਗੁਜ਼ਾਰਨ ਨੂੰ ਸਹੀ ਸਮਝਦੀ ਸੀ। ਤੇ ਇਹ ਸੀ ਹਾਂਜੀ ਦੋਸਤੋ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।